ਕੀ ਸਰ ਸਾਰੇ ਮਾਮਲੇ?
ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਐਕਟ ਕਰਦਿਆਂ ਏਜੀਟੀਐਫ ਦੀ ਟੀਮ ਤੇ moga ਦੀ ਸੀਆਈਏ ਦੀ ਟੀਮ ਨੇ ਆ ਜੁਆਇੰਟਲੀ ਇਸ ਘਰ ਦੇ ਵਿੱਚ ਰੇਡ ਕੀਤਾ ਸੀ ਤੇ ਜਦੋਂ ਰੇਡ ਕੀਤਾ ਗਿਆ ਤਾਂ ਜਿਹੜਾ ਅਕਿਊਜ਼ਡ ਹੈ, ਉਹਦੇ ਵੱਲੋਂ ਪੁਲਿਸ ਟੀਮ ਤੇ ਫਾਇਰ ਕੀਤਾ ਗਿਆ ਸੀ। ਓਪਨ ਫਾਇਰ ਉਹਨੇ ਕਰਤਾ ਤੇ ਜਵਾਬੀ ਕਾਰਵਾਈ ਦੇ ਵਿੱਚ ਉਹਦੀ ਜਿਹੜੀ ਲੱਤ ਹੈ, ਉਹਦੇ ਵਿੱਚ ਗਨ ਸ਼ਾਟ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈ। ਤੇ ਇਹਦੇ ਵਿੱਚ ਆ ਜਿਹੜਾ ਅਕਿਊਜ਼ਡ ਹੈ, ਇਹਦਾ ਨਾਮ ਹੈ ਮਲਕੀਤ ਸਿੰਘ ਐਲੀਅਸ ਮੰਨੂ। ਇਹਦੇ ਟੋਟਲ 6 ਅਪਰਾਧਿਕ ਮਾਮਲੇ ਦਰਜ ਨੇ, ਦੋ ਮੁਕੱਦਮੇ ਇੱਕ ਪੁਲਿਸ ਸਟੇਸ਼ਨ ਮਹਿਣਾ, ਜਿਹਦੇ ਵਿੱਚ ਕਪੂਰੇ ਕਲੀਅਰ ਹੋ ਜੂਗੀ।
ਸਰ, ਗੈਂਗ ਨਾਲ ਵੀ ਹੈਗਾ ਜੀ ਇਸ?
ਆ ਹਜੇ ਤੱਕ ਬੰਬੀਹੇ ਗੈਂਗ ਨਾਲ ਇਹਦਾ ਲਿੰਕ ਦੱਸਦੇ ਆ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜੂਗਾ।
ਕਪੂਰੇ ਵਾਲੇ ਮਾਮਲੇ ਦੇ ਵਿੱਚ ਕਿੰਨੇ ਲੋਕ ਸੀਗੇ ਜਿਹਨਾਂ 'ਚ ਵੀ ਸ਼ਾਮਲ ਸੀਗੇ?
ਉਹਦੇ ਵਿੱਚ ਟੋਟਲ ਹਜੇ ਤੱਕ ਜਿਹੜੇ ਤਿੰਨ ਬੰਦੇ ਆਏ ਸੀ ਉੱਥੇ ਮੌਕੇ ਤੇ, ਉਸ ਤੋਂ ਇਲਾਵਾ ਜਿਹੜੇ ਕਨਸਪੀਰੇਸੀ ਦੇ ਵਿੱਚ ਇਨਵੋਲਵ ਹੈਗੇ ਨੇ, ਉਹ ਵੀ ਵੱਖਰੇ ਹੈਗੇ, ਪਰ ਤਿੰਨ ਬੰਦੇ ਮੌਕੇ ਤੇ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਅਕਿਊਜ਼ਡ ਪਹਿਲਾਂ ਹੀ moga ਪੁਲਿਸ ਵੱਲੋਂ ਫੜ ਲਿਆ ਗਿਆ ਹੈ ਤੇ ਆਹ ਦੂਜਾ ਹੈਗਾ।
ਸਰ, ਵਾਂਟਡ ਕਿੰਨੇ ਸੀਗਾ ਜੀ ਇਹ?
ਆ ਦੋ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ।
ਸਰ, ਇਦਾਂ ਦੇ ਪੌਸ਼ ਏਰੀਆ ਦੇ ਵਿੱਚ ਇਦਾਂ ਦੇ ਲੋਕ ਐਂਟਰ ਕਰ ਜਾਂਦੇ ਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਆ ਇੱਥੇ ਕਿਵੇਂ ਆਇਆ, ਕਿਹਦੇ ਥਰੂ ਆ ਇੱਥੇ ਆਇਆ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹੋਰ ਜੇ ਕਿਸੇ ਬੰਦੇ ਨੇ ਇਹਦੀ ਕੋਈ ਮਦਦ ਕੀਤੀ ਹੈ ਇੱਥੇ ਠਹਿਰਨ ਦੇ ਵਿੱਚ, ਜਿਵੇਂ ਵੀ ਇਹਦੀ ਕੋਈ ਜੇ ਕਿਸੇ ਨੇ ਹੈਲਪ ਕੀਤੀ ਹੈ, ਉਹਦੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਤੋਂ ਬਰਾਮਦ ਵੀ ਹੋਇਆ ਸਰ ਕੁਝ?
ਇਹ ਤੋਂ ਇੱਕ ਵੈਪਨ ਮਿਲਿਆ ਹੈ 32 ਬੋਰ ਨਾਜਾਇਜ਼ ਤੇ ਲਾਈਵ ਰਾਉਂਡਸ ਮਿਲੇ ਨੇ।
ਇਹ ਇਕੱਲਾ ਹੀ ਕਿਰਾਏ ਤੇ ਰਹਿੰਦਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਰਹਿੰਦੇ ਸੀ ਜੀ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਹਜੇ ਅੱਜ ਮੌਕੇ ਤੇ ਆ ਇਕੱਲਾ ਹੀ ਮਿਲਿਆ ਹੈ।
ਕੀ ਸਰ ਸਾਰੇ ਮਾਮਲੇ?
ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਐਕਟ ਕਰਦਿਆਂ ਏਜੀਟੀਐਫ ਦੀ ਟੀਮ ਤੇ moga ਦੀ ਸੀਆਈਏ ਦੀ ਟੀਮ ਨੇ ਆ ਜੁਆਇੰਟਲੀ ਇਸ ਘਰ ਦੇ ਵਿੱਚ ਰੇਡ ਕੀਤਾ ਸੀ ਤੇ ਜਦੋਂ ਰੇਡ ਕੀਤਾ ਗਿਆ ਤਾਂ ਜਿਹੜਾ ਅਕਿਊਜ਼ਡ ਹੈ, ਉਹਦੇ ਵੱਲੋਂ ਪੁਲਿਸ ਟੀਮ ਤੇ ਫਾਇਰ ਕੀਤਾ ਗਿਆ ਸੀ। ਓਪਨ ਫਾਇਰ ਉਹਨੇ ਕਰਤਾ ਤੇ ਜਵਾਬੀ ਕਾਰਵਾਈ ਦੇ ਵਿੱਚ ਉਹਦੀ ਜਿਹੜੀ ਲੱਤ ਹੈ, ਉਹਦੇ ਵਿੱਚ ਗਨ ਸ਼ਾਟ ਇੰਜਰੀ ਹੋਈ ਹੈ। ਉਹਨੂੰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈ। ਤੇ ਇਹਦੇ ਵਿੱਚ ਆ ਜਿਹੜਾ ਅਕਿਊਜ਼ਡ ਹੈ, ਇਹਦਾ ਨਾਮ ਹੈ ਮਲਕੀਤ ਸਿੰਘ ਐਲੀਅਸ ਮੰਨੂ। ਇਹਦੇ ਟੋਟਲ 6 ਅਪਰਾਧਿਕ ਮਾਮਲੇ ਦਰਜ ਨੇ, ਦੋ ਮੁਕੱਦਮੇ ਇੱਕ ਪੁਲਿਸ ਸਟੇਸ਼ਨ ਮਹਿਣਾ, ਜਿਹਦੇ ਵਿੱਚ ਕਪੂਰੇ ਕਲੀਅਰ ਹੋ ਜੂਗੀ।
ਸਰ, ਗੈਂਗ ਨਾਲ ਵੀ ਹੈਗਾ ਜੀ ਇਸ?
ਆ ਹਜੇ ਤੱਕ ਬੰਬੀਹੇ ਗੈਂਗ ਨਾਲ ਇਹਦਾ ਲਿੰਕ ਦੱਸਦੇ ਆ, ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ।
ਕਪੂਰੇ ਵਾਲੇ ਮਾਮਲੇ ਦੇ ਵਿੱਚ ਕਿੰਨੇ ਲੋਕ ਸੀਗੇ ਜਿਹਨਾਂ 'ਚ ਵੀ ਸ਼ਾਮਲ ਸੀਗੇ?
ਉਹਦੇ ਵਿੱਚ ਟੋਟਲ ਹਜੇ ਤੱਕ ਜਿਹੜੇ ਤਿੰਨ ਬੰਦੇ ਆਏ ਸੀ ਉੱਥੇ ਮੌਕੇ ਤੇ, ਉਸ ਤੋਂ ਇਲਾਵਾ ਜਿਹੜੇ ਕਨਸਪੀਰੇਸੀ ਦੇ ਵਿੱਚ ਇਨਵੋਲਵ ਹੈਗੇ ਨੇ, ਉਹ ਵੀ ਵੱਖਰੇ ਹੈਗੇ, ਪਰ ਤਿੰਨ ਬੰਦੇ ਮੌਕੇ ਤੇ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਅਕਿਊਜ਼ਡ ਪਹਿਲਾਂ ਹੀ moga ਪੁਲਿਸ ਵੱਲੋਂ ਫੜ ਲਿਆ ਗਿਆ ਹੈ ਤੇ ਆਹ ਦੂਜਾ ਹੈਗਾ।
ਸਰ, ਵਾਂਟਡ ਕਿੰਨੇ ਸੀਗਾ ਜੀ ਇਹ?
ਆ ਦੋ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ।
ਸਰ, ਇਦਾਂ ਦੇ ਪੌਸ਼ ਏਰੀਆ ਦੇ ਵਿੱਚ ਇਦਾਂ ਦੇ ਲੋਕ ਐਂਟਰ ਕਰ ਜਾਂਦੇ ਆ ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਆ ਇੱਥੇ ਕਿਵੇਂ ਆਇਆ, ਕਿਹਦੇ ਥਰੂ ਆ ਇੱਥੇ ਆਇਆ, ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹੋਰ ਜੇ ਕਿਸੇ ਬੰਦੇ ਨੇ ਇਹਦੀ ਕੋਈ ਮਦਦ ਕੀਤੀ ਹੈ ਇੱਥੇ ਠਹਿਰਨ ਦੇ ਵਿੱਚ, ਜਿਵੇਂ ਵੀ ਇਹਦੀ ਕੋਈ ਜੇ ਕਿਸੇ ਨੇ ਹੈਲਪ ਕੀਤੀ ਹੈ, ਉਹਦੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਤੋਂ ਬਰਾਮਦ ਵੀ ਹੋਇਆ ਸਰ ਕੁਝ?
ਇਹ ਤੋਂ ਇੱਕ ਵੈਪਨ ਮਿਲਿਆ ਹੈ 32 ਬੋਰ ਨਾਜਾਇਜ਼ ਤੇ ਲਾਈਵ ਰਾਉਂਡਸ ਮਿਲੇ ਨੇ।
ਇਹ ਇਕੱਲਾ ਹੀ ਕਿਰਾਏ ਤੇ ਰਹਿੰਦਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ ਰਹਿੰਦੇ ਸੀ ਜੀ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਪਰ ਹਜੇ ਅੱਜ ਮੌਕੇ ਤੇ ਆ ਇਕੱਲਾ ਹੀ ਮਿਲਿਆ ਹੈ।